ਜਿਹੜੀ ਬੇਅਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਉਹ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਤੇ ਤੁਸੀਂ ਹੁਣ ਨਾਮ ਹੀ ਲੈਂਦੇ ਉਹਦਾ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜਦੋਂ ਮਰਜ਼ੀ ਕਹਿ ਨੂੰ ਰਵਾ ਲੈਣਾ ਜਦੋਂ ਮਰਜ਼ੀ ਵੇਖੋ ਇਹਦੇ ਨੌਜਵਾਨ ਬੇਟੀ ਨੇ ਇਹ ਗੱਲ ਕਹਤੀ ਹੈ ਕਿ ਸੈਂਟੀਮੈਂਟਸ ਨੂੰ ਵੈਨਓਵਰ ਕਰਨਾ ਜਾਣਦੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹਨਾਂ ਦੀ ਕਲਾਕਾਰੀ ਇਹ ਪ੍ਰੋਫੈਸ਼ਨਲਸ ਸਿੱਧੂ ਸਾਹਿਬ ਨੂੰ ਕਾ ਥੋੜਾ ਜਿਹਾ ਮੈਚਿਓਰਿਟੀ ਤੋਂ ਇਹ ਇਹ ਤਾਂ ਨੂੰ ਐਸੇ ਜਮਾਤ ਨੇ ਇਜ਼ਤਮਾਨ ਦੇ ਹੀ ਦਿੱਤਾ ਹੈ ਕਿ ਉਹਨੂੰ ਡਾਈਜੈਸਟ ਵੀ ਕਰ ਲੈ। ਮੈਂ ਤੇ ਇਹਨਾਂ ਨੂੰ ਬੇਤੀ ਕਰਾਂ ਕਿ ਚੁੱਪ ਹੋ ਕੇ ਪਾਰਟੀ ਦੇ ਕਾਰਡਰ ਨਾਲ ਚਲੋ ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਇੱਕ ਇਥੇ ਜਗਰਾਓ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਸ ਸਟੇਜ ਤੇ ਆਓ ਤੇ ਉੱਥੇ ਬੋਲੋ ਤੇ ਕੁਝ ਬੋਲੋ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾੜਾ ਨਾ ਇਹ ਗੱਲ ਚੰਗੀ ਗੱਲ ਹੈ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਰਬਟੂ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਦੇ ਸੱਦਾ ਨਹੀਂ ਦਿੱਤਾ ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੂ ਵੱਲੋਂ ਸੱਦਾ ਸਮਝੋ ਕਿ ਆਓ ਕੁਬਾ ਤੇ ਬੀਡੀ ਨੂੰ ਤਾਂ ਮੈਂ ਕੀ ਕਹਣਾ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਕਹਿਣੀ ਇਹ ਲੋਕ ਕਹਿੰਦੇ ਕੀ ਸੀ ਕੀਤਾ ਇਹਨਾਂ ਨੇ ਕੀ ਟੋਟਲ ਵੇਖੋ 2-3 ਪਹਿਲੇ ਕੇਜਰੀਵਾਲ ਸਾਹਿਬ ਬਠਿੰਡੇ ਆਏ ਬਠਿੰਡੇ ਆ ਕੇ ਨਰਾ ਝੂਠ ਬੋਲਣਾ ਕਫਰ ਤੋੜਨਾ ਇਹ ਪੀ ਐਚ ਡੀ ਇਹ ਕੇਜਰੀਵਾਲ ਕੋ ਵੀ ਹੈ ਤੇ ਭਗਵੰਤ ਮਾਨ ਆਰਟਿਸਟ ਹੈ ਇਹ ਤੇ ਹੈ ਹੀ ਸਟੇਜ ਆਰਟਿਸ ਸੀ ਸ਼ੁਰੂ ਤੋਂ ਹੀ ਝੂਠ ਬੋਲਣ ਦਾ ਆਦੀ ਹੈ ਜੀ ਜਦੋਂ ਮਰਜ਼ੀ ਕਿਸ ਨੂੰ ਰਵਾ ਲੈਣਾ ਜਦੋਂ ਮਰਜ਼ੀ ਵੇਖੋ ਇਹ ਨੌਜਵਾਨ ਬੇਟੀ ਨੇ ਇਹ ਗੱਲ ਕਹਤੀ ਹੈ ਕਿ ਸੈਂਟੀਮੈਂਟਸ ਨੂੰ ਵਨਓਵਰ ਕਰਨਾ ਜਾਣਦੇ ਨੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੇ ਜਜ਼ਬਾਤ ਤੇ ਖੇਡ ਲੈ ਇਹ ਇਹਨਾਂ ਦੀ ਕਲਾਕਾਰੀ ਹੈ ਇਹ ਪ੍ਰੋਫੈਸ਼ਨਲ ਨੇ ਇਹਨਾਂ ਨੂੰ ਮੌਕਾ ਦਿੱਤਾ ਇਹਨਾਂ ਨੂੰ ਆਪ ਵੀ ਕਦੀ ਸੁਪਨੇ ਵਿੱਚ ਵੀ ਨਹੀਂ ਸੀ ਕਿ ਸਾਨੂੰ ਲੋਕ ਪੰਜਾਬ ਦੇ ਮੌਕਾ ਦੇਣਗੇ ਇਹ ਸਕਿੱਟ ਕਰਦੇ ਕਰਦੇ ਇਹਨਾਂ ਨੂੰ ਮੌਕਾ ਦਿੱਤਾ ਹੁਣ ਪੰਜਾਬ ਦੇ ਹਾਲਾਤ ਕੰਟਰੋਲ ਕਿਸਾ ਕਰਨਾ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਦਾ ਕੀਤਾ ਸੀ ਕਿ ਮੇਰੀ ਸਰਕਾਰ ਆ ਲੈਣ ਤੋਂ ਸਾਡਾ ਚੀਫ ਮਿੰਿਸਟਰ 24 ਘੰਟੇ ਬਰਗਾੜੀ ਤੇ ਬੈਬਲ ਕਲਾਉਂਦੀਆਂ ਜਿਹੜੀ ਬੇਅਦਬੀਆਂ ਹੋਈਆਂ ਨੇ ਉਹ 24 ਘੰਟਿਆਂ ਵਿੱਚ ਸੋਲਵ ਕਰੇਗਾ ਪੰਜਾਬ ਦੇ ਲੋਕਾਂ ਨੂੰ ਜਸਟਿਸ ਦੇ ਤੁਹਾਨੂੰ ਅੱਜ ਆਇਆ ਨੂੰ 20 ਮਹੀਨੇ ਹੋ ਗਏ ਨੇ ਤੁਸੀਂ ਹੁਣ ਨਾਂ ਵੀ ਨਹੀਂ ਲੈਂਦੇ ਉਹਦਾ ਤੁਸੀਂ ਨਾਂ ਵੀ ਨਹੀਂ ਲੈਂਦੇ ਤੁਸੀਂ ਕਿਹਾ ਸੀ ਖੁਦ ਕਸ਼ੀ ਪਹਿਲੀ ਅਪ੍ਰੈਲ ਤੋਂ ਬਾਅਦ ਮੁੱਕ ਜਾਏਗੀ ਮਾਰਦੇ ਵੀ ਨੇ ਸਾਡੀ ਸਰਕਾਰ ਅੜ ਜਿਹੜਾ ਨੈਸ਼ਨਲ ਰਿਕਾਰਡ ਹੈ ਗਵਰਨਮੈਂਟ ਆਫ ਇੰਡੀਆ ਦਾ ਉਹਦੇ ਚ ਸਾਰਾ ਉਹ ਵੱਧ ਪਿਛਲੇ ਸਾਲ 232 ਆਤਮ ਹੱਤਿਆ ਕਿਸਾਨਾਂ ਵੱਲੋਂ ਪੰਜਾਬ ਚ ਕੀਤੀ ਹੈ ਕਦੀ ਨਾ ਹੀ ਨਹੀਂ ਲਿਆ ਜ਼ਿਕਰ ਹੀ ਨਹੀਂ ਕੀਤਾ ਹੁਣ ਤੀ ਉਹਨਾਂ ਫਿਰ ਸਾਡੀਆਂ ਨੌਜਵਾਨ ਬੱਚੀਆਂ ਨੂੰ ਪੜ੍ਹਨਾ ਨੂੰ ਜਿਹੜੇ ਝੂਠ ਬੋਲ ਸਕਦੇ ਉਹਨਾਂ ਨੂੰ ਕਿਹਾ 1000 ਰੁਪਈਆ ਸੀ ਤੁਹਾਨੂੰ ਮਹੀਨਾ ਦਾ ਦਿਆ ਕਰਾਂਗੇ ਕਦੀ ਵੇਖੋ ਬਠਿੰਡੇ ਵਾਲੇ ਰੈਲੀ ਦੇ ਵਿੱਚ ਕੇਜਰੀ ਵਾਲੇ ਜ਼ਿਕਰ ਤੱਕ ਵੀ ਨਹੀਂ ਕੀਤੀ ਗਾਰੰਟੀ ਗਾਰੰਟੀ ਉਹ ਜਿਹੜੀ ਉਹਦੀ ਗਾਰੰਟੀ ਹੈ ਮੁਲਾਜ਼ਮਾਂ ਦਾ ਤੁਸੀਂ ਵੇਖੋ 12% ਡੀਏ ਤੇ 올ਡ ਪੈਨਸ਼ਨ ਸਕੀਮ ਪਹਿਲੇ ਹਿਮਾਚਲ ਦੀ ਇਲੈਕਸ਼ਨ ਤੋਂ ਪਹਿਲੇ ਜਾਰੀ ਕਰਤੀ ਕਿ ਅਸੀਂ ਜੀ ਇਹਦੀ ਨੋਟੀਫਿਕੇਸ਼ਨ ਕਰਤੀ ਅਜੇ ਤੱਕ ਕਾਂਗਰਸ ਵਾਲੇ ਹਿਮਾਚਲ 'ਚ ਕਰਤੀ ਸੀ ਆ ਕੇ ਛੱਤੀਸਗੜ੍ਹ ਤੇ ਰਾਜਸਥਾਨ 'ਚ ਜਾਰੀ ਕਰਤੀ ਕੱਲ ਇਹਨਾਂ ਨੇ ਪਹਿਲੀ ਵਾਰ ਉਹ ਵੀ ਜਦੋਂ ਮੈਂ ਮੁੱਦਾ ਹੈ ਅਸੈਂਬਲੀ ਦੇ ਵਿੱਚ ਉਠਾਇਆ ਉਸ ਤੋਂ ਬਾਅਦ 12% ਦੀ ਜਗ੍ਹਾ ਤੇ 4% ਡੀਆ ਉਹ ਕੱਲ ਅਨਾਉਂਸ ਕੀਤਾ ਉਹ ਵੀ ਪਤਾ ਨਹੀਂ ਇਹਨਾਂ ਦੇਣਾ ਕਿਸੇ ਨੂੰ ਕਿ ਨਹੀਂ ਦੇਣਾ ਨਾ ਕਿਸਾਨਾਂ ਨੂੰ ਕੋਈ ਦੇ ਰਹੇ ਨੇ ਨਾ ਖੇਤ ਬਜ਼ੂਰਾਂ ਨੂੰ ਦੇ ਰਹੇ ਨੇ ਮੈਂ ਇਹ ਦੱਸਣਾ ਚਾਹੁੰਦਾ ਕਿ ਐਸ ਵਿਧਾਨ ਸਭਾ ਸਹੀ ਸੀ ਐਜ਼ ਅ ਲੀਡਰ ਆਫ ਦੀ ਆਪੋਜੀਸ਼ਨ ਮੈਂ ਮੁੱਦਾ ਚੁੱਕਿਆ ਸੀ ਇੱਕ ਮਤਾ ਲੈ ਕੇ ਆਂਦਾ ਸੀ ਕਿ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਸੈਂਟਰ ਦੇ ਖਿਲਾਫ ਮੋਰਚਾ ਲਾਇਆ ਚੰਡੀਗੜ੍ਹ ਤੇ ਬਾਰਡਰ ਤੇ ਜਿਹਦੇ ਵਿੱਚ ਜਦੋਂ ਇਹ ਕਾਲੇ ਕਾਨੂੰਨ ਇਹਨਾਂ ਵਾਪਸ ਲਏ ਨੇ ਉਸ ਟਾਈਮ ਇਹਨਾਂ ਨੇ ਇਹ ਗੱਲ ਕਹੀ ਸੀ ਕਿ ਇੱਕ ਅਸੀਂ ਕਮੇਟੀ ਬਣਾਵਾਂਗੇ ਜਿਹੜੀ ਕਿਸਾਨਾਂ ਨੂੰ ਐਮਐਸਪੀ ਲੀਗਲਾਈਜ਼ ਅਸੀਂ ਕਰਕੇ ਦਾਂਗੇ ਸਾਨੂੰ ਥੋੜਾ ਜਿਹਾ ਵਕਤ ਦੇ ਦਿਓ ਮੈਂ ਕਿਹਾ ਮਤੇਦੀ ਸਪੋਰਟ ਕਰ ਦੂੰ ਸੈਂਟਰ ਦੇ ਅਗੇਂਸਟ ਜਿਨੇ ਕੇਸ ਕਿਸਾਨਾਂ ਤੇ ਸੜਕਾਂ ਤੇ ਬਣਿਆ ਸੀ ਨੈਸ਼ਨਲ ਹਾਈਵੇਜ਼ ਤੇ ਜਾਂ ਆਪਣੀਆਂ ਟ੍ਰੇਨਾਂ ਦੇ ਆ ਬੈਂਟੇ ਰੇਲਵੇ ਦੇ ਜਿਹੜੇ ਕੰਟਰੈਕਟਸ ਆ ਨੇ ਇਹਨਾਂ ਦੇ ਕੇਸ ਕੋਈ ਕਿਸ ਰਿਵਰਸ ਨਹੀਂ ਕੀਤਾ ਗਿਆ ਕਿਸੇ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਜਿਨ੍ਹਾਂ ਦੀਆਂ ਛੱਤਾਂ ਉੱਥੇ ਹੋਈਆਂ ਨੇ ਉਸ ਟਾਈਮ ਕਾਂਗਰਸ ਦੀ ਗਵਰਨਮੈਂਟ ਨੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਸੀ ਤੇ 5-5 ਲੱਖ ਰੁਪਏ ਦਿੱਤਾ ਸੀ ਹਿੰਦੁਸਤਾਨ ਚੋ ਸਾਰਾ ਕੁਝ ਬਕਾਇਆ ਰਹਿੰਦਾ ਇਹਨਾਂ ਨੇ ਇਵਨ ਮੇਰਾ ਮਤਾ ਜਿਹੜਾ ਸੀ ਐਡਾਪਟ ਵੀ ਨਹੀਂ ਕੀਤਾ ਮੈਂ ਕਿਹਾ ਜੇ ਨਹੀਂ ਤੁਹਾਨੂੰ ਪਸੰਦ ਤੁਸੀਂ ਲਿਓ ਅਸੀਂ ਸਪੋਰਟ ਕਰਦੇ ਸੈਂਟਰ ਦੇ ਗੇਸਟ ਕਿਸਾਨ ਯੂਨਿਟਸ ਦੀ ਕੋਈ ਸਰ ਕਿਸੇ ਦੀ ਜ਼ਿੰਦਗੀ ਮਹਫੂਜ਼ ਨਹੀਂ ਕਿਸੇ ਦਾ ਕਾਰੋਬਾਰ ਮਹਫੂਜ਼ ਨਹੀਂ ਹੈ ਲੁਧਿਆਣਾ ਸ਼ਹਿਰ ਇਹ ਸਾਰੋਂ ਵੱਡਾ ਦਾ ਪੰਜਾਬ ਦਾ ਬੇਰੇਖਲ ਕੋਈ ਮਹੱਲਾ ਕੋਈ ਘਰ ਨਹੀਂ ਜਿੰਨੂੰ ਫਰੋਤੀ ਦਾ ਟੈਲੀਫੋਨ ਜਾਂ ਚਿੱਠੀ ਨਹੀਂ ਆਉਂਦੀ ਤੇ ਹਜ਼ਾਰਾਂ ਬੰਦਿਆਂ ਕੋ ਫਰੋਤੀਆਂ ਲੈ ਲੀਆਂ ਗਈਆਂ ਲੋਕ ਡਰਦੇ ਹੀ ਨਹੀਂ ਦੱਸਦੇ ਸਹੀ ਗੱਲ ਦੱਸਣ ਇਹਨਾਂ ਨੂੰ ਕੀ ਹੋਰ ਤੁਸੀਂ ਵੇਖੋ ਤੁਸੀਂ ਵੀਆਈਪੀ ਕਲਚਰ ਦੀ ਗੱਲ ਕੀਤੀ ਇਹਨਾਂ ਦੀ بیوی ਦੇ ਨਾਲ ਉਹ ਦਿਨ 50 ਗੱਡੀਆਂ ਸੀ ਦੋ ਬਸਾਂ ਵੀ ਸੀ ਪਿੱਛੇ ਔਰਤਾਂ ਦੀਆਂ ਪੰਜਾਬ ਪੁਲਿਸ ਦੀਆਂ ਕਿ ਕਿਤੇ ਰੌਲਾ ਪੈ ਗਿਆ ਸਿਵਲਿਨ ਕੱਪੜਿਆਂ ਵਿੱਚ 100 ਪੁਲਿਸ ਦੀ ਔਰਤ ਜਿਹੜੀ ਹੈ ਸਾਡੀ ਕਨਸਟੇਬਲਸ ਨੇ ਜਿਹੜੀਆਂ ਲੜਕੀਆਂ ਉਹ ਵੀ ਜਾਂਦੀਆਂ ਨੇ ਕਿ ਕਿਤੇ ਕੋਈ ਇਹਨਾਂ ਦੇ ਗਲਗੁਲਣਾ ਕੋਈ ਪਾ ਦੇ ਉਹ ਦੋ ਦੋ 100 ਜਿੱਥੇ ਬੀਬੀ ਜਾਂਦੀ ਉਹਦੇ ਨਾਲ 200 ਔਰਤ ਜਿਹੜੀ ਉਹ ਚਿੱਟੇ ਕੱਪੜਿਆਂ ਚ ਪੇਰੀ ਜਾਂਦੀ ਲੋਕਾਂ ਨੂੰ ਐ ਲੱਗਦਾ ਕਿ ਪਤਾ ਨਹੀਂ ਕਿਨੇ ਕੁ ਲੋਕ ਪਰ ਹੋ ਇਹਨਾਂ ਤੇ ਦਰਸ਼ਨ ਕਰਨਾ ਤੁਸੀਂ ਮੈਨੂੰ ਇਹ ਦੱਸੋ ਕਿ ਮਿਸਿਸ ਬਾਨ ਜਿਹੜੇ ਅਸੀਂ ਬਹੁਤ ਉਹਨਾਂ ਦੀ ਇੱਜ਼ਤ ਕਰਦੇ ਹਾਂ ਬਟ ਉਹਨਾਂ ਕੋਈ ਚੀਫ ਮਿਨਿਸਟਰ ਦੀ ਵਾਈਫ ਹੋਣ ਤੋਂ ਇਲਾਵਾ ਕਿਹੜਾ ਇਹੋ ਜਿਹਾ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਕਿ ਤੁਸੀਂ 50 ਗੱਡੀਆਂ ਦਿੱਤੀਆਂ ਨੇ ਐਂਬੂਲੈਂਸ ਚੱਲਦੀ ਹੈ ਜੀ ਘਰ ਤੋਂ ਘਰ 750 ਬੰਦਾ ਪੁਲਿਸ ਤੇ ਚੱਲਦਾ ਹੈ ਇਥੇ ਡਕੇਟੀ ਦਿਨ ਦਿਹਾੜੇ ਹੋ ਜਾਂਦੇ ਸਵੇਰੇ ਢਾਕਾ ਵੱਜਾ ਤੇ ਸ਼ਾਮ ਤੱਕ ਇਥੇ ਪੰਜ ਬੰਦੇ ਪੁਲਿਸ ਦੇ ਨਹੀਂ ਕਿਸੇ ਜਗ੍ਹਾ ਤੇ ਤੇ ਬਾਈਰ ਸਾਹਿਬ ਇੱਕ ਸੈਂਟਰ ਦੀਆਂ ਸਕੀਮਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਵੀ ਪ੍ਰਚਾਰ ਹੋ ਰਿਹਾ گورنر ਸਾਹਿਬ ਆਪ ਖੁਦ ਪਿੰਡ-ਪਿੰਡ ਪਹੁੰਚ ਰਹੇ ਨੇ ਕਿਸ ਤਰ੍ਹਾਂ ਦੇ ਦੇ ਇਸ ਮੂਮੈਂਟ ਦੇ ਦੇਖੋ ਕੋਈ ਸੈਂਟਰ ਦੀ ਸਕੀਮ ਹੈ گورنر ਸਾਹਿਬ ਦਾ ਕੰਮ ਤੇ ਨਹੀਂ ਪਹੁੰਚਣਾ گورنر ਦਾ ਕੰਮ ਇਹ ਨਹੀਂ ਹੈ ਪਰ ਚਲੋ ਸੈਂਟਰ ਸਕੀਮ ਜੇ ਉਹ ਆਪਣੀ ਗੱਲ ਰੱਖਦੇ ਨੇ ਤੇ ਕੋਈ badi gall ਸੂਬਾ ਆਪਣੀ ਗੱਲ ਰੱਖ ਰਿਹਾ ਜੇ ਕੋਈ ਸਕੀਮ ਲੋਕਾਂ ਦੇ ਹਿੱਤ ਵਿੱਚ ਆਇਆ ਤੇ ਉਹਨੂੰ ਜੇ ਪ੍ਰਚਾਰ ਕਰਦੇ ਵੀ ਨਹੀਂ ਤੇ ਕੋਈ badi ਗੱਲ ਨਹੀਂ ਹੋਤੀ। ਬਾਈਬਾ ਸਾਹਿਬ ਜਿਹੜੇ ਨਰਜੋ ਸਿੰਘ ਸਿੱਧੂ ਨੇ ਅਕਸਰ ਆਪਣੀ ਜਿਹੜੀ ਬੋਲਬਾਲੀ ਨੂੰ ਲੈ ਕੇ ਚਰਚਾ ਕਰ ਰਹੇ ਨੇ ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜੇ 25 ਸਾਲ ਮੁੱਖ ਮੰਤਰੀ ਜਿੱਤੇ ਨੇ ਪਰ ਪੰਜਾਬ ਹਾਰਿਆ ਕੈਪਟਨ ਰਿੰਦਰ ਸਿੰਘ ਦਾ ਨਾਮ ਵੀ ਵਿੱਚ ਲਿਆ ਚੱਲੀ ਦਾ ਨਾਮ ਵੀ ਵਿੱਚ ਲਿਆ ਕਿ ਮੇਰੀ ਗੱਲ ਨਹੀਂ ਕਿਸੇ ਨੇ ਮੰਨੀ। ਤੁਹਾਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਫਿਰ ਆਪਸੀ મતਭੇਦ ਹੋ ਸਕਦਾ ਹੈ ਗੱਲ। ਕੋਈ ਜੀ। ਐਂ ਤੇ ਉਹਨਾਂ ਨੂੰ ਇਹੀ ਬੇਇੱਜ਼ਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜਾ ਜ ਇਹ ਤਾਂ ਉਹ ਇਸ ਜਮਾਤ ਨੇ ਇਜ਼ਤਮਾਨ ਦੇ ਹੀ ਦਿੱਤਾ ਹੈ ਕਿ ਉਹਨੂੰ ਡਾਈਜੈਸਟ ਹੋਇਆ। ਇਹੋ ਜਿਹਾ ਕੰਮ ਨਾ ਕਰੋ ਤੁਸੀਂ ਅੱਗੇ। ਪ੍ਰਧਾਨ ਜੀ ਤੇ ਤੁਸੀਂ ਵੇਖ ਹੀ ਲਿਆ 78 ਤੋਂ 18 ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ ਇਹਨਾਂ ਨੂੰ ਪੁੱਛ ਲਓ ਜੀ। ਮੈਂ ਤਾਂ ਇਹਨਾਂ ਨੂੰ ਬੇਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚਲੋ। ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਉਹਨ ਦੋ ਦਿਨ ਬਾਅਦ ਸਾਡੇ ਧਰ ਰਹੇ ਨੇ। ਇੱਕ ਇਥੇ ਜਗਰਾਓ ਧਰਨਾ ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ ਉਸ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ ਤੁਸੀਂ ਆਪਣਾ ਨਵਾਂ ਖਾੜਾ ਜਿਹੜਾ ਲਾਣਾ ਨਾ ਇਹ ਗੱਲ ਚੰਗੀ ਗੱਲ ਹੈ ਕੋਈ ਪੰਜਾਬ ਦਾ ਕਾਂਗਰਸੀਮਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ رائے ਦੇਣ ਵਾਲੇ ਸਿੱਧੂ ਸਾਹਿਬ ਨੂੰ ਉਹ ਵੀ ਮੇਰੇ ਖਿਆਲ ਇਹੀ رائے ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਹੈ ਨਾ ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੇ ਲਾ ਹੀ ਨਹੀਂ ਸਕਦੇ ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ ਉਹਨਾਂ ਨੂੰ ਕਦੀ ਕਿਸੇ ਨੇ ਰੋਕਿਆ ਨਹੀਂ ਸਾਰਿਆਂ ਨੂੰ ਵੈਲਕਮ ਹੈ ਆ ਮੇਰੇ ਵੱਲੋਂ ਹੀ ਚਲੋ ਸਦਾ ਸਮਝ ਲੋ 21 ਤੇ 22 ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਰਟ ਆ ਪੰਜਾਬ ਦੇ ਖਿਲਾਫ ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਦੇ ਸੱਦਾ ਨਹੀਂ ਦਿੱਤਾ ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜੋ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ ਤੁਹਾਨੂੰ ਟਾਈਮ ਵੀ ਦੇ ਉੱਥੇ ਗੱਲ ਕਰੋ ਜੇ ਕਰੀਏ ਵੱਖਰੀ ਗੱਲ ਹੈ ਬਾਈ ਸਾਹਿਬ ਪੋਲੀਟিক্যাল ਬੰਡਟਾਂ ਦੀ ਗੱਲ ਕਰੀਏ ਪੰਜਾਬ ਦੇ ਵਿੱਚ بڑا ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸੰਮਣੇ ਹੋ ਜਾਂਦੀ ਹੈ ਜਿਸ ਤਰ੍ਹਾਂ ਉਹਨ ਮਜੀਠੀਆ ਨੂੰ ਵੀ ਕੀਤੀ ਗਈ ਹੈ ਪਹਿਲਾਂ ਉਹਦੀ ਪਤਰੀ ਨੂੰ ਭੇਜਿਆ ਗਿਆ ਸੀ ਕੀ ਕਹੋਗੇ ਤੁਸੀਂ ਇਸ ਨੂੰ ਦੇਖੋ ਮੈਂ ਇਸ ਗੱਲ ਨੂੰ ਕ੍ਰਿਟਸਾਈਜ਼ ਕਰਾਂਗਾ ਸਖਤੀ ਦੇ ਨਾਲ ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾ ਮਾਰਦੇ ਫਿਰਦੇ ਦਿੱਲੀ 'ਚ ਇਹਨਾਂ ਦਾ ਇੱਕ ਮਿਨਿਸਟਰ ਸਾਲ ਤਾਂ ਅੰਦਰ ਦਿੰਦਾ ਹੈ ਸਤਿੰਦਰ ਜੈਨ ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੰਦਾ ਹੈ ਬ੍ਰੀਸ ਸੋਧ ਗਿਆ ਸੰਜੇ ਸਿੰਘ ਐਮਪੀ ਅੰਦਰ ਦਿੱਤਾ ਤਾਂ ਹੋ ਸਕਦਾ ਕੇ ਜਰੀਵਾਲ ਵੀ ਚੰਦੇਣਾ ਤੁਰ ਜੇ ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪੇਟੇਦੇ ਹੋ ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ ਜਿਹੇ ਜਿਹੜੇ ਨੇ ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ ਸਿਆਸੀ ਜਮਾਤਾਂ ਨੇ ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ناکਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆਏ ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕੇਸਾਂ ਦੇ ਹਿਸਾਬੇ ਨਾਲ ਡਰਾ ਧਮਕਾ ਲਾਂਗੇ ਜਦੋਂ ਵੀ ਕਿਸੇ ਮੈਸਮਨਾ ਸਿਆਸੀ ਆਦਮੀ ਨੂੰ ਸਿਆਸੀ ਕਿਰਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ ਘੜਦਾ ਤੇ ਹੈ ਨਹੀਂ ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ ਇਹਨਾਂ ਨੂੰ ਵਹਿਗਾ ਹੀ ਪੈੜਾ